ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ Madanpuri ਬ੍ਰਦਰਜ਼ ਕਵੀਸ਼ਰ ਜਥਾ ਤੁਹਾਡੇ ਨਾਲ ਪੰਜਾਬ ਦੇ ਪੁਰਾਣੇ ਵਿਰਸੇ ਤੇ ਅੱਜ ਦਾ ਜੋ ਮਾਡਰਨ ਵਿਰਸਾ ਹੈ, ਜਿਸ ਵਿੱਚ ਕਈ ਖਾਮੀਆਂ ਆ ਚੁੱਕੀਆਂ ਹਨ, ਜਿਸ ਨੇ ਪੰਜਾਬ ਨੂੰ ਬਰਬਾਦੀ ਦੇ ਰਾਹ ਉੱਤੇ ਖੜ੍ਹਾ ਕਰ ਦਿੱਤਾ ਹੈ। ਤੇ ਇੱਕ ਉਹ ਵਿਰਸਾ ਸੀ ਜਦੋਂ ਪੰਜ ਪੰਜ ਪਰਿਵਾਰ ਇੱਕੋ ਕਮਰੇ ਦੇ ਵਿੱਚ ਇੱਕੋ ਛੱਤ ਥੱਲੇ ਪਲ ਜਾਂਦੇ ਸਨ। ਅੱਜ ਪਿਆਰ ਮੁਹੱਬਤਾਂ ਘਟ ਗਈਆਂ ਸਾਡੇ ਵਿੱਚ ਤੇ ਸਾਡੇ ਵਿੱਚ ਵਖਰੇਵੇਂ ਪੈ ਗਏ। ਕਿਵੇਂ ਅੱਜ ਦੇ ਨੌਜਵਾਨ ਪੰਜਾਬੀ ਵਿਰਸੇ ਨੂੰ ਭੁੱਲ ਕੇ ਲੱਚਰਤਾ ਵਾਲੇ ਪਾਸੇ ਤੁਰ ਪਏ ਹਨ, ਕਿਵੇਂ ਆਪਣੇ ਆਪ ਨੂੰ ਮਾਡਰਨ ਦੱਸਣ ਵਾਸਤੇ ਪੰਜਾਬੀ ਵਿਰਸੇ ਨੂੰ ਭੁਲਾ ਚੁੱਕੇ ਹਨ। ਆਓ, ਪੰਜਾਬੀ ਵਿਰਸੇ ਦੀਆਂ ਕੁਝ ਪੁਰਾਣੀਆਂ ਝਾਤਾਂ ਤੇ ਨਵੇਂ ਜਿਹੜਾ ਹੁਣ ਪੰਜਾਬ ਦੇ ਵਿੱਚ ਟ੍ਰੈਂਡ ਚੱਲਿਆ ਹੈ, ਉਹਨਾਂ ਨੂੰ ਮੁੱਖ ਰੱਖਦਿਆਂ ਇੱਕ ਕਵੀਸ਼ਰੀ Madanpuri ਬ੍ਰਦਰਜ਼ ਕਵੀਸ਼ਰ ਜਥਾ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਹੈ, ਉਹ ਬੇਨਤੀ ਕੀਤੀ ਜਾ ਰਹੀ ਹੈ। ਨਾ ਕੋਈ ਚਾਟੀ ਵਿੱਚ ਮਧਾਣੀ, ਨਾ ਕੋਈ ਰਿੜਕੇ ਦੁੱਧ ਸਵਾਣੀ, ਨਾ ਕੋਈ ਭਰੇ ਖੂਹਾਂ ਤੋਂ ਪਾਣੀ, ਲੁਫਤਾਂ ਨਹੀਂ ਨਕਾਬ ਦੀਆਂ। ਹੁਣ ਨਾ ਪਹਿਲਾਂ ਵਾਲੀਆਂ ਗੱਲਾਂ ਰਹੀਆਂ ਦੇਸ਼ ਪੰਜਾਬ ਦੀਆਂ।
ਦਾੜ੍ਹੀ ਮੁੱਛ ਸਰਦਾਰਾ ਮੁੰਨੀ, ਹੈ ਨੀ ਕੁੜੀਆਂ ਦੇ ਸਿਰ ਚੁੰਨੀ, ਫਿਰਦੇ ਚੋਬਰ ਕੱਲ੍ਹ ਫਰੂਲੀ,
ਟੌਰਾਂ ਦੇਖ ਨਵਾਬ ਦੀਆਂ।
ਹੁਣ ਨਾ ਪਹਿਲਾਂ ਵਾਲੀਆਂ ਗੱਲਾਂ ਰਹੀਆਂ ਦੇਸ਼ ਪੰਜਾਬ ਦੀਆਂ।
ਉਹ ਸੱਸ ਨੂੰ ਨੂੰਹ ਨਾ ਮੱਥਾ ਟੇਕੇ, ਇੱਕੋ ਸ਼ਹਿਰ 'ਚ ਸੋਹਰੇ ਪੇਕੇ, ਹੋ ਗਏ ਪਿੰਡ ਪਿੰਡ ਦੇ ਵਿੱਚ ਠੇਕੇ, ਨਦੀਆਂ ਵਗਣ ਸ਼ਰਾਬ ਦੀਆਂ। ਹੁਣ ਨਾ ਪਹਿਲਾਂ ਵਾਲੀਆਂ ਗੱਲਾਂ ਰਹੀਆਂ ਦੇਸ਼ ਪੰਜਾਬ ਦੀਆਂ।
ਮਾਸੜ ਫੁੱਫੜ ਚਾਚੇ ਤਾਏ, ਮਾਮੇ ਅੰਕਲ ਪਏ ਬਣਾਏ, ਮਾਪੇ ਮੋਮ ਡੈਡ ਕਹਾਏ, ਗੱਲਾਂ ਜੋ ਬੇਤਾਬ ਦੀਆਂ। ਹੁਣ ਨਾ ਪਹਿਲਾਂ ਵਾਲੀਆਂ ਗੱਲਾਂ ਰਹੀਆਂ ਦੇਸ਼ ਪੰਜਾਬ ਦੀਆਂ।
ਉਹ ਹੈ ਨੀ ਘੱਗਰੇ ਤੇ ਫੁਲਕਾਰੀ, ਜੀਨਾਂ ਟੀ ਸ਼ਰਟਾਂ ਮੱਤ ਮਾਰੀ ਓ। ਹੈ ਨੀ ਘੱਗਰੇ ਤੇ ਫੁਲਕਾਰੀ, ਜੀਨਾਂ ਟੀ ਸ਼ਰਟਾਂ ਮੱਤ ਮਾਰੀ, ਹੋ ਗਈ ਫੈਸ਼ਨ ਦੀ ਸਰਕਾਰੀ, ਰੀਸਾਂ ਨਹੀਂ ਨਵਾਬ ਦੀਆਂ। ਹੁਣ ਨਾ ਪਹਿਲਾਂ ਵਾਲੀਆਂ ਗੱਲਾਂ ਰਹੀਆਂ ਦੇਸ਼ ਪੰਜਾਬ ਦੀਆਂ।
ਖਾਂਦੇ ਅਫੀਮ ਗੋਲੀਆਂ ਜਰਦਾ, ਬੁੱਕੀ ਬਿਨਾਂ ਵੀ ਨਹੀਂ ਉਹ ਸਰਦਾ, ਜਾਂਦਾ ਦੇਸ਼ ਨਸ਼ੇ ਵਿੱਚ ਵੜਦਾ, ਗੱਲਾਂ ਕਰਦਾ ਵਿਕਾਸ ਦੀਆਂ। ਹੁਣ ਨਾ ਪਹਿਲਾਂ ਵਾਲੀਆਂ ਗੱਲਾਂ ਰਹੀਆਂ ਦੇਸ਼ ਪੰਜਾਬ ਦੀਆਂ।
ਭਈਏ ਅਤੇ ਵਲੈਤੀ ਵੱਛੇ ਖਾਂਦੇ ਚੰਗਾ ਰਾਸ਼ਨ ਪੱਠੇ, ਦੋਨੇ ਫਿਰਨ ਖੇਤ ਵਿੱਚ ਇਕੱਠੇ, ਗੰਦਲਾਂ ਚੱਬਣ ਸਾਗ ਦੀਆਂ। ਹੁਣ ਨਾ ਪਹਿਲਾਂ ਵਾਲੀਆਂ ਗੱਲਾਂ ਰਹੀਆਂ ਦੇਸ਼ ਪੰਜਾਬ ਦੀਆਂ।
ਨੂੰਹ ਵਾਲਾਂ ਨੂੰ ਮਹਿੰਦੀ ਲਾਵੇ, ਸਹੁਰਾ ਦਾੜ੍ਹੀ ਕਲ ਕਲ ਗਾਵੇ, ਬੁੱਢੜੀ ਬਿਊਟੀ ਪਾਰਲਰ ਜਾਵੇ,
ਜਿੱਦਾਂ ਮੇਮਾਂ ਸਾਹਿਬ ਦੀਆਂ।
ਹੁਣ ਨਾ ਪਹਿਲਾਂ ਵਾਲੀਆਂ ਗੱਲਾਂ ਰਹੀਆਂ ਦੇਸ਼ ਪੰਜਾਬ ਦੀਆਂ।
ਆ ਗਈਆਂ ਨਵੀਆਂ ਬਹੁਤ ਮਸ਼ੀਨਾਂ, ਟਿੱਬੇ ਢਾਏ ਪੱਧਰ ਜ਼ਮੀਨਾਂ, ਪਾ ਪਲਹਾਰ ਬੂਟ ਤੇ ਜੀਨਾਂ, ਖੇਤੀਆਂ ਕਰਦਾ ਲਾਭ ਦੀਆਂ। ਹੁਣ ਨਾ ਪਹਿਲਾਂ ਵਾਲੀਆਂ ਗੱਲਾਂ ਰਹੀਆਂ ਦੇਸ਼ ਪੰਜਾਬ ਦੀਆਂ।